ਏਕ ਚੰਨ ਧਿਆਨ ਗੁਰ ਬਿਨ ਘੋਰ ਅੰਧਾਰ। ਮਹਲਾ ਪਹਿਲਾ। ਨਾਨਕ ਗੁਰੂ ਨ ਚੇਤਨੀ, ਮਨ ਆਪਣੇ ਸੁਚੇਤ। ਛੁਟੇ ਤਿਲ ਗੁਆੜ ਜਿਉ ਸੁੰਞੇ ਅੰਦਰ ਖੇਤ। ਖੇਤੈ ਅੰਦਰ ਛੁਟਿਆ ਕਹੁ ਨਾਨਕ ਸੋਹਣਾ ਫਲੀਏ ਫਲੀਏ ਕੱਪੜੇ। ਭੀ ਤਨ ਵਿੱਚ ਸੁਆਹ ਪੌੜੀਆਂ ਕਿਲਿਆ ਸਾਜਿਓ। ਆਪ ਕੀਨੈ ਰਚਿਓ ਨਾਉ ਦੁਈ ਸਾਜੀਐ। ਕਰ ਆਸਣ ਡਿਠੋ ਚਾਉ ਤਖਤ ਤਾਪ ਤੂੰ ਤੁਸ ਦੇਵੈ। ਕਰ ਵਸਾਉ ਤੂੰ ਜਨੋਇ ਸਭ ਸੈ। ਏਲੈ ਸੈ ਜਿਨ ਕਵਾਉ। ਕਰ ਆਸਣ ਡਿਠੋ ਚਾਉ, ਡਿਠੋ ਚਾਉ, ਡਿਠੋ ਚਾਉ। ਹਰਿ ਪ੍ਰੇਮ ਬਾਣੀ ਮਾਰਿਆ ਅਨਿਆਲੇ ਅਣੀਆਂ ਰਾਮ ਰਾਜੇ। ਜਿਸ ਲਾਗੀ ਤੀਰ ਬ੍ਰਹਮ ਕੀ ਸੋ ਜਾਣੈ ਜਰੀਆ। ਜੀਵਨ ਮੁਕਤ ਸੋ ਆਖੀਐ, ਮਰ ਜੀਵੈ ਮਰੀਆ, ਜੀਵੈ ਮਰੀਆ। ਜਨ ਨਾਨਕ ਸਤਿਗੁਰ ਮੇਲ ਹਰਿ ਜਗਤ ਉਤਰ ਦਰਿਆ, ਉਤਰ ਦਰਿਆ। ਸ਼ਲੋਕ ਮਹਲਾ ਪਹਿਲਾ। ਸੱਚੇ ਤੇਰੇ ਖੰਡ, ਸੱਚੇ ਬ੍ਰਹਮੰਡ, ਸੱਚੇ ਤੇਰੇ ਲੋਅ, ਸੱਚੇ ਆਕਾਰ। ਸੱਚੇ ਤੇਰੇ ਕਰਨੇ ਸਭ ਵਿਚਾਰ, ਸੱਚਾ ਤੇਰਾ ਅਮਲ, ਸੱਚਾ ਦੀਵਾਨ, ਸੱਚਾ ਤੇਰਾ ਹੁਕਮ, ਸੱਚਾ ਫਰਮਾਨ। ਸੱਚਾ ਤੇਰਾ ਕਰਮ, ਸੱਚਾ ਨਿਸ਼ਾਨ, ਸੱਚੇ ਤੁਧ ਅਰਖ ਲੱਖ ਕਰੋੜ, ਸੱਚੇ ਸੁਲਤਾਨ, ਸੱਚੇ ਸਭ ਜੋਗ। ਸੱਚੀ ਤੇਰੀ ਸਿਫਤ, ਸੱਚੀ ਸਾਲਾਹ, ਸੱਚੀ ਤੇਰੀ ਕੁਦਰਤ, ਸੱਚੇ ਪਾਤਸ਼ਾਹ। ਨਾਨਕ ਸੱਚ ਧਿਆਇਨ ਸੱਚ, ਜੋ ਮਰ ਜੰਮੇ ਸੋ ਕੱਚ ਨ ਕੱਚ। ਮਹਲਾ ਪਹਿਲਾ। ਵੱਡੀ ਵਡਿਆਈ ਦਾ ਵੱਡਾ ਨਾਮ, ਵੱਡੀ ਵਡਿਆਈ ਦਾ ਸੱਚ ਨਿਆਉ। ਵੱਡੀ ਵਡਿਆਈ ਦਾ ਨਿਹਚਲ ਥਾਉ, ਵੱਡੀ ਵਡਿਆਈ ਜਾਣੈ ਅਲਾਉ।
ਵੱਡੀ ਵਡਿਆਈ ਪੁੱਛੈ ਸਭ ਭਾਵ, ਵੱਡੀ ਵਡਿਆਈ ਜੇ ਪੁੱਛ ਨ ਦਾਤ, ਵੱਡੀ ਵਡਿਆਈ ਜਾਂ ਆਪੇ ਆਪ। ਨਾਨਕ ਕਾਰਨ ਕਥਨੀ ਜਾਏ, ਕੀਤਾ ਕਰਣਾ ਸਰਬ ਰਜਾਏ। ਮਹਲਾ ਤੀਜਾ। ਇਹ ਜਗ ਸੱਚੇ ਕੀ ਹੈ ਕੋਠੜੀ, ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਕਮ ਨਾ ਹੁਕਮ ਸਮਾਇ ਲੈ, ਇਕ ਨਾ ਹੁਕਮੈ ਕਰੇ ਵਿਣਾਸ। ਇਕ ਨਾ ਭਾਣੇ ਕੱਢ ਲੈ, ਇਕ ਨਾ ਮਾਇਆ ਵਿੱਚ ਨਿਵਾਸ। ਇਹ ਭਿ ਆਖ ਨ ਜਾਪਈ, ਜੇ ਕਿਸੈ ਆਣੇ ਰਾਸ। ਨਾਨਕ ਗੁਰਮੁਖ ਜਾਣੀਐ, ਜਪ ਆਪ ਕਰੇ ਪਰਗਾਸ। ਪਉੜੀ। ਨਾਨਕ ਜੀਉ ਪਾਇ ਕੈ ਲਿਖ ਨਾਵੈ ਧਰਮ ਬਹਾਲਿਆ, ਸੱਚੀ ਸੱਚ ਨਿਬੜੈ ਹੁਣ ਵਖ। ਕਟੇ ਜਵਾਲਿਆ, ਥਾਉ ਨ ਪਾਣੀ ਕੂੜਿਆ ਕਾਲੈ। ਦੋ ਜੁਗ ਚੱਲਦੇ ਰਣਾ ਤਿਸ ਜੀਉ ਗਏ ਹਾਰ ਗਏ। ਸੇ ਠੱਗਣ ਵਾਲਿਆ, ਲਿਖ ਨਾਵੈ ਧਰਮ ਬਹਾਲਿਆ, ਧਰਮ ਬਹਾਲਿਆ, ਧਰਮ ਬਹਾਲਿਆ।
ਪਉੜੀ। ਨਾਨਕ ਜੀਉ ਪਾਇ ਕੈ ਲਿਖ ਨਾਵੈ ਧਰਮ ਬਹਾਲਿਆ। ਉਥੇ ਸੱਚੀ ਹੀ ਸੱਚ ਨਿਬੜੈ, ਝੂਠ ਵਟ ਜਮਾਲਿਆ। ਥਾਉ ਨਾ ਪਾਣਿ ਕੂੜਿਆ, ਗੁਣ ਵਾਲੇ ਤੁਝ ਚਾਲਿਆ। ਤੇਰੇ ਨਾਲ ਤਿਸੇ ਜਿਨ ਕੇ ਥਾਂ ਠੱਗਣ ਵਾਲਿਆ। ਲਿਖ ਨਾਵੈ ਧਰਮ ਬਹਾਲਿਆ, ਲਿਖ ਨਾਵੈ ਧਰਮ ਬਹਾਲਿਆ।
ਹਮ ਮੂਰਖ ਮੁਖ ਸ਼ਰਨਾਗਤੀ, ਮਿਲ ਗੋਬਿੰਦ ਰੰਗਾ ਰਾਮ ਰਾਜੇ, ਗੁਰ ਪੂਰੈ ਹਰਿ ਆਇਆ। ਕਰ ਭਗਤ ਏਕ ਮੰਗਾ, ਭਗਤ ਏਕ ਮੰਗਾ, ਮੇਰਾ ਮਨ ਤਨ ਸ਼ਬਦ ਵਿਗਾਸਿਆ। ਜਪ ਅਨਿਕ ਤਰੰਗਾ, ਅਨਿਕ ਤਰੰਗਾ, ਮਿਲ ਸੰਤ ਜਨਾ ਹਰਿ ਪਾਇਆ। ਨਾਨਕ ਸਤ ਸੰਗਾ, ਨਾਨਕ ਸਤ ਸੰਗਾ। ਸ਼ਲੋਕ ਮਹਲਾ ਪਹਿਲਾ। ਵਿਸਮਾਦ ਨਾਦ ਵਿਸਮਾਦ ਵੇਦ, ਵਿਸਮਾਦ ਜੀਅ ਵਿਸਮਾਦ ਭੇਦ, ਵਿਸਮਾਦ ਰੂਪ ਵਿਸਮਾਦ ਰੰਗ, ਵਿਸਮਾਦ ਨਾਂਗੇ ਫਿਰੈ ਜੰਤ, ਵਿਸਮਾਦ ਪਉਣ ਵਿਸਮਾਦ ਪਾਣੀ, ਵਿਸਮਾਦ ਅਗਨੀ ਖੇਤੈ ਵਿਡਾਣੀ, ਵਿਸਮਾਦ ਧਰਤੀ ਵਿਸਮਾਦ ਖਾਣੀ, ਵਿਸਮਾਦ ਸਾਤ ਲੱਗੈ ਪ੍ਰਾਣੀ, ਵਿਸਮਾਦ ਸੰਜੋਗ ਵਿਸਮਾਦ ਵਿਜੋਗ, ਵਿਸਮਾਦ ਭੁਖ ਵਿਸਮਾਦ ਭੋਗ।
ਵਿਸਮਾਦ ਸਿਫਤ ਵਿਸਮਾਦ ਸਲਾਹ ਵਿਸਮਾਦ ਉਜਲ ਵਿਸਮਾਦ ਰਹਾ। ਵਿਸਮਾਦ ਨੇੜੇ ਵਿਸਮਾਦ ਦੂਰ, ਵਿਸਮਾਦ ਦੇਖੈ ਹਾਜ਼ਰ ਹਜੂਰ। ਵੇਖ ਵਿਡਾਨ ਰਹਿ ਵਿਸਮਾਦ, ਨਾਨਕ ਪੂਜਨ ਪੂਰੈ ਭਾਗ। ਮਹਲਾ ਪਹਿਲਾ। ਕੁਦਰਤ ਦਿਸੈ ਕੁਦਰਤ ਸੁਣੀਐ ਕੁਦਰਤ ਭਉ ਸੰਸਾਰ। ਕੁਦਰਤ ਪਾਤਾਲੀ ਆਕਾਸੀ ਕੁਦਰਤ ਸਰਬ ਆਕਾਰ। ਕੁਦਰਤ ਵੇਦ ਪੁਰਾਣ ਕਤੇਬਾ ਕੁਦਰਤ ਸਰਬ ਵਿਚਾਰ। ਕੁਦਰਤ ਖਾਣਾ ਪੀਣਾ ਪਹਿਨਣਾ ਕੁਦਰਤ ਸਦ ਪਿਆਰ। ਕੁਦਰਤ ਜਾਤੀ ਜਿਨਸੀ ਰੰਗੀ ਕੁਦਰਤ ਜੀਅ ਜਹਾਨ। ਕੁਦਰਤ ਨੇਕੀਆਂ ਕੁਦਰਤ ਬਦੀਆਂ ਕੁਦਰਤ ਮਾਣ ਅਭਿਮਾਨ। ਕੁਦਰਤ ਪਉਣ ਪਾਣੀ ਬੈਸੰਤਰ ਕੁਦਰਤ ਧਰਤੀ ਖਾਕ। ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ ਪਾਪੀ ਨਾਹੀ ਪਾਪ। ਨਾਨਕ ਹੁਕਮੈ ਅੰਦਰ ਵੇਖੈ ਵਰਤੈ ਕਰ ਪ੍ਰਤਾਪ। ਪੌੜੀ।
ਆਪ ਕੀੜੇ ਭੋਗ ਭੋਗੈ ਹੋਇ ਕੋ ਸੰਤੋਖ ਸਦਾਇਆ। ਵੱਡਾ ਹੋਆ ਦੁਨੀ ਦਰ ਸਦਾ ਚਲਾਇਆ। ਅੱਗੇ ਕਰਨੀ ਕਿਰਤ ਵਾਚੀਐ ਪਹਿਲੇ ਕਾਗਦ ਸੁਝਾਇਆ। ਥਾਵ ਨਾ ਹੁਕਮ ਦੇ ਹੁਸਨਾ ਕਰਵਾਇਆ। ਬਣਿਆ ਤੇ ਜਗ ਗਵਾਇਆ, ਬਣਿਆ ਤੇ ਜਗ ਗਵਾਇਆ।
ਦੀਨ ਦਿਆਲ ਸੁਣ ਬੇਨਤੀ, ਹਰ ਪ੍ਰਭ ਹਰ ਰਾਇਆ। ਰਾਮ ਰਾਜੇ ਤਿਸ ਲਾਗੀ, ਹਉ ਮਾਂਗੋ ਸ਼ਰਨ ਹਰ ਨਾਮ ਕੀ, ਹਰ ਹਰ ਮੁਖ ਪਾਇਆ, ਮੁਖ ਪਾਇਆ। ਭਗਤ ਵਚਨ ਹਰ ਨਿਰਭੈ, ਹਰ ਲਾਜ ਰਖਾਇਆ, ਲਾਜ ਰਖਾਇਆ। ਜਨ ਨਾਨਕ ਸਰਣਾਗਤੀ, ਹਰ ਨਾਮ ਰਾਇਆ, ਨਾਮ ਰਾਇਆ। ਸ਼ਲੋਕ ਮਹਲਾ ਪਹਿਲਾ। ਭੈ ਵਿੱਚ ਪਉਣ ਵੈਸ ਗਵਾਉ, ਭੈ ਵਿੱਚ ਚੱਲੈ ਵਤ ਦਰਿਆਉ। ਭੈ ਵਿੱਚ ਚਰਨ ਕਟੈ ਵਿਗਾਰ, ਭੈ ਵਿੱਚ ਧਰਤੀ ਧਰਤੀ ਭਾਰ। ਭੈ ਵਿੱਚ ਚੰਦ ਫਿਰੈ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦੁਆਰ। ਭੈ ਵਿੱਚ ਸੂਰਜ ਭੈ ਵਿੱਚ ਚੰਦ ਕੋ ਕਰੋੜੀ ਚਤੁਰੰਤ। ਭੈ ਵਿੱਚ ਸਤ ਸੁਰਨਾਥ, ਭੈ ਵਿੱਚ ਅਡਾਣੇ ਆਕਾਸ। ਭੈ ਵਿੱਚ ਮਹਾਬਲ ਸੂਰ, ਭੈ ਵਿੱਚ ਆਵੈ ਜਾਵੈ ਕੂਰ। ਸਗਲਿਆ ਭਉ ਰਖਿਆ ਸਿਰਲੇਖ। ਨਾਨਕ ਨਿਰਭਉ ਨਿਰੰਕਾਰ ਸਤਿ ਏਕ। ਮਹਲਾ ਪਹਿਲਾ। ਨਾਨਕ ਨਿਰਭਉ ਨਿਰੰਕਾਰ। ਕੇਤੇ ਰਾਮ ਰਵਾਲ, ਕੇਤੇ ਅਕਥ ਕਹਾਣੀਆਂ, ਕੇਤੇ ਵੇਦ ਵਿਚਾਰ। ਕੇਤੇ ਨਿਤ ਮੰਗਤੇ ਗਿਣ ਮੁੜ ਪੂਰੇ ਬਾਜਾਰੀ ਬਾਜ਼ਾਰ ਮੈਂ ਆਏ ਕੱਢੇ ਬਾਜ਼ਾਰ, ਗਾਵੇ ਰਾਜ ਰਾਣੀਆਂ ਬੋਲੇ ਆਲ ਪਾਤਾਲ। ਲੱਖ ਟਕਿਆਂ ਕੇ ਮੁੰਦਰੇ, ਲੱਖ ਟਕਿਆਂ ਕੇ ਹਾਰ, ਜਿਤ ਤਨ ਪਾਈਐ ਨਾਨਕਾ ਸੇ ਤਨ ਹੋਵੈ ਸਾਰ। ਗਿਆਨ ਨਦਰੀ ਢੂੰਢੀਐ ਕਥ ਨ ਪਵੈ ਸਾਰ। ਕਲ ਮਿਲੈ ਤਾਂ ਪਾਈਐ ਹੋਰ ਹਿਕਮਤ ਹੁਕਮ ਖੁਆਰ। ਪੌੜੀ। ਨਦਰ ਕਰੀਜੈ ਆਪਣੀ ਤਾਂ ਨਦਰੀ ਸਤਿਗੁਰ ਪਾਇਆ ਨਿਜ ਬਚਨ ਪਰਮਿਆ। ਆ ਸਤਿਗੁਰ ਸ਼ਬਦ ਸੁਣਾਇਆ, ਸਤਿਗੁਰ ਜੀਵਨ ਦਾਤਾ ਕੋ ਨਹੀਂ। ਸਤ ਸੁਣਿਆ ਲੋਕ ਸਬਾਇਆ, ਸਤਿਗੁਰ ਮਿਲਿਆ ਸੱਚ ਪਾਇਆ। ਜਿਨੀ ਵਿੱਚੋਂ ਆਪ ਬੁਝਾਇਆ, ਜਿਨ ਸੱਚੋ ਸੱਚ ਬੁਝਾਇਆ, ਸੱਚ ਬੁਝਾਇਆ, ਸੱਚ ਬੁਝਾਇਆ।
ਪੌੜੀ। ਨਦਰ ਕਰੀਜੈ ਆਪਣੀ ਤਾਂ ਨਦਰੀ ਸਤਿਗੁਰ ਪਾਇਆ। ਇਹੋ ਜੀਅ ਹੋ ਜਨ ਭਰਮਿਆ, ਤਾਂ ਸਤਿਗੁਰ ਸਭ ਸੁਣਾਇਆ। ਸਤਿਗੁਰ ਜੇਵਡ ਦਾਤਾ ਕੋ ਨਹੀਂ ਸਭ ਸੁਣਨ ਸਵਾਇਆ। ਸਤਿਗੁਰ ਮਿਲਿਆ ਸੱਚ ਪਾਇਆ, ਤਿਨ ਵਿੱਚੋਂ ਗਵਾਇਆ। ਜਿਨ ਸੱਚੋ ਸੱਚ ਬੁਝਾਇਆ, ਜਿਨ ਸੱਚੋ ਸੱਚ ਬੁਝਾਇਆ।
ਰਾਮ ਨਾਮ ਚਿਤਾਰੇ ਸਿਮਰ ਮਨਾ, ਰਾਮ ਨਾਮ ਚਿਤਾਰੇ ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ।
ਸਿਮਰ ਮਨਾ।
ਸਿਮਰ ਮਨਾ, ਸਿਮਰ ਮਨਾ, ਰਾਮ ਨਾਮ ਚਿਤਾਰੇ ਸਿਮਰ ਮਨਾ, ਰਾਮ ਨਾਮ ਚਿਤਾਰੇ ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ।
ਮਨਾ, ਸਿਮਰ ਮਨਾ।
ਸਿਮਰ ਮਨਾ, ਸਿਮਰ ਮਨਾ, ਰਾਮ ਨਾਮ ਚਿਤਾਰੇ ਸਿਮਰ ਮਨਾ, ਰਾਮ ਨਾਮ ਚਿਤਾਰੇ ਸਿਮਰ ਮਨਾ।
ਵਸ ਰਹੈ ਹਿਰਦੈ ਗੁਰ ਚਰਨ ਪਿਆਰੇ, ਵਸ ਰਹੈ ਹਿਰਦੈ ਗੁਰ ਚਰਨ ਪਿਆਰੇ। ਚਰਨ ਪਿਆਰੇ ਗੁਰ ਚਰਨ ਪਿਆਰੇ। ਚਰਨ ਪਿਆਰੇ ਗੁਰ ਚਰਨ ਪਿਆਰੇ, ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਰਾਮ ਨਾਮ ਚਿਤਾਰੇ, ਸਿਮਰ ਮਨਾ, ਰਾਮ ਨਾਮ ਚਿਤਾਰੇ, ਸਿਮਰ ਮਨਾ। ਪੂਰੇ ਮਾਰਗ ਜਿਨ ਹੈ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ। ਪੂਰੇ ਮਾਰਗ ਜਿਨ ਹੈ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ। ਰਾਮ ਨਾਮ ਚਿਤਾਰੇ, ਸਿਮਰ ਮਨਾ, ਰਾਮ ਨਾਮ ਚਿਤਾਰੇ, ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਰਾਮ ਨਾਮ ਚਿਤਾਰੇ, ਸਿਮਰ ਮਨਾ, ਰਾਮ ਨਾਮ ਚਿਤਾਰੇ, ਸਿਮਰ ਮਨਾ।
ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਰਾਮ ਨਾਮ ਚਿਤਾਰੇ ਸਿਮਰ ਮਨਾ, ਰਾਮ ਨਾਮ ਚਿਤਾਰੇ ਸਿਮਰ ਮਨਾ।
ਕਾਮ ਕ੍ਰੋਧ ਲੋਭ ਮੋਹ ਮਨ ਲੀਨਾ, ਬੰਧਨ ਕਾਟ ਮੁਕਤ ਗੁਰ ਕੀਨਾ। ਕਾਮ ਕ੍ਰੋਧ ਲੋਭ ਮੋਹ ਮਨ ਲੀਨਾ, ਬੰਧਨ ਕਾਟ ਮੁਕਤ ਗੁਰ ਕੀਨਾ। ਬੰਧਨ ਕਾਟ ਮੁਕਤ ਗੁਰ ਕੀਨਾ।
ਬੰਧਨ ਕਾਟ ਮੁਕਤ ਮੋਹਿ ਕੀਨਾ।
ਬੰਧਨ ਕਾਟ ਮੁਕਤ ਗੁਰ ਕੀਨਾ। ਰਾਮ ਨਾਮ ਚਿਤਾਰੇ ਸਿਮਰ ਮਨਾ। ਰਾਮ ਨਾਮ ਚਿਤਾਰੇ ਸਿਮਰ ਮਨਾ। ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ। ਰਾਮ ਨਾਮ ਚਿਤਾਰੇ ਸਿਮਰ ਮਨਾ। ਰਾਮ ਨਾਮ ਚਿਤਾਰੇ ਸਿਮਰ ਮਨਾ। ਵਸ ਰਹੈ ਹਿਰਦੈ ਗੁਰ ਚਰਨ ਪਿਆਰੇ। ਵਸ ਰਹੈ ਹਿਰਦੈ ਗੁਰ ਚਰਨ ਪਿਆਰੇ। ਚਰਨ ਪਿਆਰੇ ਗੁਰ ਚਰਨ ਪਿਆਰੇ। ਚਰਨ ਪਿਆਰੇ ਗੁਰ ਚਰਨ ਪਿਆਰੇ। ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ। ਰਾਮ ਨਾਮ ਚਿਤਾਰੇ ਸਿਮਰ ਮਨਾ। ਰਾਮ ਨਾਮ ਚਿਤਾਰੇ ਸਿਮਰ ਦੁਖ ਸੁਖ ਕਰਤ ਜਨਮ ਪੁਨ ਮੂਆ, ਚਰਨ ਕਮਲ ਗੁਰ ਆਸਣ ਦੀਆ। ਦੁਖ ਸੁਖ ਕਰਤ ਜਨਮ ਪੁਨ ਮੂਆ, ਚਰਨ ਕਮਲ ਗੁਰ ਆਸਣ ਦੀਆ। ਚਰਨ ਕਮਲ ਗੁਰ ਆਸਣ ਦੀਆ। ਚਰਨ ਕਮਲ ਗੁਰ ਆਸਣ ਦੀਆ। ਰਾਮ ਨਾਮ ਚਿਤਾਰੇ ਸਿਮਰ ਮਨਾ। ਰਾਮ ਨਾਮ ਚਿਤਾਰੇ ਸਿਮਰ ਮਨਾ। ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ। ਰਾਮ ਨਾਮ ਚਿਤਾਰੇ ਸਿਮਰ ਮਨਾ। ਰਾਮ ਨਾਮ ਚਿਤਾਰੇ ਸਿਮਰ ਮਨਾ। ਅਗਨ ਸਾਗਰ ਬੁੱਡਤ ਸੰਸਾਰਾ, ਨਾਨਕ ਬਾਹਾਂ ਪਕਰ ਸਤਿਗੁਰ ਨਿਸਤਾਰਾ। ਅਗਨ ਸਾਗਰ ਬੁੱਡਤ ਸੰਸਾਰਾ, ਨਾਨਕ ਬਾਹਾਂ ਪਕਰ ਸਤਿਗੁਰ ਨਿਸਤਾਰਾ। ਨਾਨਕ ਬਾਹਾਂ ਪਕਰ ਸਤਿਗੁਰ ਨਿਸਤਾਰਾ।
ਨਾਨਕ ਬਾਹਾਂ ਤਤ ਸਤਿਗੁਰ ਨਿਸਤਾਰਾ, ਰਾਮ ਨਾਮ ਚਿਤਾਰੇ ਸਿਮਰ ਮਨਾ। ਰਾਮ ਨਾਮ ਚਿਤਾਰੇ ਸਿਮਰ ਮਨਾ। ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ। ਰਾਮ ਨਾਮ ਚਿਤਾਰੇ ਸਿਮਰ ਮਨਾ। ਵਾਹਿਗੁਰੂ।
ਰਾਮ ਨਾਮ
ਨਾਮ ਚਿਤਾਰੇ
ਸਿਮਰ ਮਨਾ।
ਬਸ ਰਹਿ ਹਿਰਦੈ ਗੁਰ ਚਰਨ ਪਿਆਰੇ। ਬਸ ਰਹਿ ਹਿਰਦੈ ਗੁਰ ਚਰਨ ਪਿਆਰੇ। ਚਰਨ ਪਿਆਰੇ ਗੁਰ ਚਰਨ ਪਿਆਰੇ। ਚਰਨ ਪਿਆਰੇ ਗੁਰ ਚਰਨ ਪਿਆਰੇ। ਮਨਾ, ਮਨਾ, ਸਿਮਰ ਮਨਾ, ਸਿਮਰ ਮਨਾ। ਰਾਮ ਨਾਮ ਚਿਤਾਰੇ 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 ਸਿਮਰ ਮਨਾ। ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ। ਰਾਮ ਨਾਮ ਚਿਤਾਰੇ ਸਿਮਰ ਮਨਾ। ਰਾਮ ਨਾਮ ਚਿਤਾਰੇ ਸਿਮਰ ਮਨਾ। ਰਾਮ ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਸਤਿਗੁਰ
ਕਾ ਪਾਇਆ ਸਹਿ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਭਰੀਐ ਸ਼ਬਦ ਆਈਆਂ।
ਸ਼ਬਦ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ। ਮਨ ਮੇਰੇ ਦੁਖ
ਸਭ ਵਿਸਾਰਣਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਣਾ।
ਨਾਮ ਨਾਮ ਸਮਰੱਥ ਸੁਭਾਗੀ, ਸੋ ਕਿਉ ਮਨਹੁ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ।
ਘਰ ਤਾਂ ਤੇਰੇ ਸਭ ਕਿਛ ਹੈ, ਜੇ ਦੇਹਿ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ।
ਨਾਮ ਜਿਨ ਕੇ ਮਨ ਵਸਿਆ, ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰ।
ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਸਦ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰ।
ਸਾਚਾ
ਨਾਮ ਮੇਰਾ ਆਧਾਰ।
ਵਾਜੇ ਪੰਜ ਸ਼ਬਦ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ, ਕਲਾ ਜਿਤ ਕਰਤਾਰੀਆਂ।
ਪੰਚ ਦੂਤ ਵਸ ਕੀਤੇ, ਕਾਲ ਕੰਟਕ ਮਾਰਿਆ।
ਤੁਰ ਘਰ ਪਾਇਆ ਗੁਰ ਜਨ ਕੋ ਸੇ, ਨਾਮ ਹਰਿ ਕੇ ਲਾਗੇ।
ਕਹੈ ਨਾਨਕ ਕੈ ਸੁਣੋ ਕਰ ਅਨਹਦ ਗਾਜੇ।
ਸੁਣੋ ਵਡਭਾਗਿਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪਾਇਆ ਉਤਰੇ ਸਗਲ ਸੂਰੇ।
ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸੱਚੇ, ਪੂਰੇ
ਜਾਣੀ। ਸੰਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ।
ਸੰਤ ਗੁਰ ਚਰਨ ਲਾਗੇ, ਵਾਜੇ ਅਨਹਦ ਸਲੋਕ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ ਦਾਈ ਦਾਇਆ, ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਜੇ ਕਰਮ ਹਦੂਰ।
ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ।